ਹਾਂਜੀ ਸਾਈ, ਕੱਲ੍ਹ ਸਮਾਂ ਚਾਹਤੇ ਮੀਟਿੰਗ ਬੁਲਾਈ ਗਈ ਹੈ।
ਜੀ ਦੇਖੋ, ਇਹ ਹਾਲ ਹੀ ਵਿੱਚ punjab ਸਰਕਾਰ ਨੇ ਜਿਹੜੇ 2026 ਵਿੱਚ punjab ਦੇ ਸ਼ਹਿਰਾਂ ਦੇ ਚੋਣ ਹੋਣੇ ਆ, ਉਹਦੀ ਨਵੀਂ ਵਾਰਡਬੰਦੀ ਜਾਰੀ ਕੀਤੀ ਸੀ ਔਰ ਸਾਡੇ Raikot ਸ਼ਹਿਰ ਵਿੱਚ ਵੀ ਉਹ ਨਵੀਂ ਵਾਰਡਬੰਦੀ ਜਾਰੀ ਕਰਤੀ ਗਈ ਹੈ, ਜਿਹਦੇ ਹਿਸਾਬ ਨਾਲ ਸਾਡੇ ਆਉਣ ਵਾਲੇ ਅਪ੍ਰੈਲ ਮਈ 'ਚ ਚੋਣ ਹੋਣੇ ਹੈ। ਤੇ ਕਾਂਗਰਸ ਪਾਰਟੀ ਨੇ 2021 'ਚ ਇੱਕ ਇਤਿਹਾਸਕ ਜਿੱਤ ਹਾਸਲ ਕੀਤੀ ਸੀ ਕਿ ਜਿਹਦੇ ਵਿੱਚ 15 ਵਿੱਚੋਂ 15 ਕਾਉਂਸਲਰ ਸਾਹਿਬਾਨ ਕਾਂਗਰਸ ਪਾਰਟੀ ਦੇ ਬਣੇ ਸੀ ਤੇ 2026 ਚ ਵੀ ਕਾਂਗਰਸ ਪਾਰਟੀ ਦੀ ਇੱਕ ਬਹੁਤ ਵਧੀਆ ਸੋਹਣੀ ਜਿੱਤ ਨੂੰ ਯਕੀਨੀ ਬਣਾਉਣ ਲਈ ਅੱਜ ਕਾਂਗਰਸ ਪਾਰਟੀ ਦੇ ਸਾਰੇ ਸ਼ਹਿਰ ਦੇ ਜਿਹੜੇ ਪ੍ਰਮੁੱਖ ਵਰਕਰ ਸਾਹਿਬਾਨ ਔਰ ਲੀਡਰ ਸਾਹਿਬਾਨ ਨੇ, ਉਹਨਾਂ ਨਾਲ ਮੀਟਿੰਗ ਕੀਤੀ ਗਈ ਹੈ ਔਰ ਫੈਸਲਾ ਲਿਆ ਗਿਆ ਹੈ ਕਿ ਹੁਣ ਫਿਰ 25 ਤਰੀਕ ਨੂੰ ਨਵੀਂ ਵਾਰਡਬੰਦੀ ਦੇ ਅਨੁਸਾਰ ਅਸੀਂ ਫਿਰ ਮੀਟਿੰਗ ਕਰਾਂਗੇ। ਔਰ ਹੁਣ ਇਹ ਜਿਹੜੀ ਮੀਟਿੰਗਾਂ ਦੀ ਲੜੀ ਹੈ, ਨਿਰੰਤਰ ਚੱਲਦੀ ਰਹੂਗੀ ਜਦ ਤੱਕ ਇਲੈਕਸ਼ਨ ਨਹੀਂ ਆ ਜਾਂਦੇ। ਜੋ ਵੀ ਜ਼ਰੂਰੀ ਤਿਆਰੀਆਂ ਨੇ ਔਰ ਅੱਗੇ ਜਾ ਕੇ ਜ਼ਮੀਨੀ ਪੱਧਰ ਤੇ ਵੀ ਜਾ ਕੇ ਲੋਕਾਂ ਨਾਲ ਸੰਪਰਕ ਜਿਹੜਾ ਬਣਾਉਣਾ ਹੈ, ਉਹ ਸਾਰੇ ਕੰਮ ਹੁਣ ਕਾਂਗਰਸ ਪਾਰਟੀ Raikot ਸ਼ਹਿਰ 'ਚ ਅੱਜ ਤੋਂ ਸ਼ੁਰੂ ਕਰ ਰਹੀ ਹੈ।
ਜਿਹੜੀ ਨਵੀਂ ਵਾਰਡਬੰਦੀ ਕੀਤੀ ਗਈ ਹੈ, ਇਹਦਾ ਕਿੰਨਾ ਕੁ ਇਫੈਕਟ ਦੇਖਦੇ ਹੋ ਔਰ 5 ਸਾਲਾਂ ਬਾਅਦ ਇਸ ਤਰ੍ਹਾਂ ਵਾਰਡਬੰਦੀ ਚੇਂਜ ਕਰਨਾ ਕੀ ਨੁਕਸਾਨ ਆ?
ਇਹ ਦੇਖੋ ਜੀ, ਵਾਰਡਬੰਦੀ ਤੇ ਜਿਹੜੀਆਂ ਸਰਕਾਰਾਂ ਹੁੰਦੀਆਂ ਉਹ ਆਪਣੇ ਅਨੁਸਾਰ ਕਰ ਲੈਂਦੀਆਂ ਨੇ। ਹਾਲ ਹੀ ਵਿੱਚ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਚੋਣ ਹੋਏ ਆ, ਜਿਹਦੇ ਵਿੱਚ ਤਿੰਨਾਂ ਦੀ ਤਿੰਨਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਔਰ 17 25 ਵਿੱਚੋਂ 17 ਬਲਾਕ ਸੰਮਤੀ ਮੈਂਬਰ ਕਾਂਗਰਸ ਪਾਰਟੀ ਦੇ ਜਿੱਤੇ ਆ ਤੇ ਉੱਥੇ ਵੀ ਜਿਹੜੀ ਸਾਰੀ ਵਿਉਂਤਬੰਦੀ ਸੀ ਉਹ ਸਰਕਾਰ ਨੇ ਆਪਣੇ ਅਨੁਸਾਰ ਹੀ ਕੀਤੀ ਸੀ। ਵੋਟਰ ਤੇ ਉਹੀ ਨੇ, ਵੋਟ ਤੇ ਮੁੱਦਿਆਂ ਦੇ ਆਧਾਰ ਤੇ ਪੈਣੀ ਹੈ, ਪਿਛਲੇ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਪੈਣੀ ਹੈ, ਆਪਣੀ ਇਮਾਨਦਾਰੀ ਔਰ ਲੋਕਾਂ ਵਿੱਚ ਆਪਣਾ ਕਿੰਨਾ ਰਹਿੰਦੇ ਆ ਉਹਦੇ ਆਧਾਰ ਤੇ ਪੈਣੀ ਹੈ। ਤੇ ਮੈਂ ਨਹੀਂ ਸਮਝਦਾ ਕੋਈ ਵਾਰਡਬੰਦੀ ਦਾ ਬਹੁਤ ਵੱਡਾ ਅਸਰ ਪੈਂਦਾ ਆ। ਔਰ ਨਾਲ ਦੇ ਨਾਲ ਹੀ ਜਿਹੜੀ ਹਰ ਸਮੇਂ ਵਾਰਡਬੰਦੀ ਬਦਲਦੀ ਹੈ, ਮੈਂ ਸਮਝਦਾ ਕਿ ਉਹਦੇ ਨਾਲ ਇਹ ਜ਼ਰੂਰ ਫਰਕ ਪੈ ਜਾਂਦਾ ਆ ਕਿ ਇੱਕ ਜਿਹੜੀ ਜਵਾਬਦੇਹੀ ਹੈ ਉਹ ਘਟ ਜਾਂਦੀ ਹੈ, ਕਿਉਂਕਿ ਜਿਹੜੇ ਲੋਕ ਕਿਤੋਂ ਜਿੱਤਦੇ ਆ ਅਗਲੀ ਵਾਰੀ ਉਹ ਉੱਥੋਂ ਇਲੈਕਸ਼ਨ ਨਹੀਂ ਲੜ ਸਕਦੇ। ਅਗਰ ਉਹ ਨਿਰੰਤਰ ਰਹੇ, ਜਿਵੇਂ ਐਮਐਲਏ ਐਮਪੀ ਦੇ ਹਲਕੇ ਨਿਰੰਤਰ ਰਹਿੰਦੇ ਆ, ਤੇ ਉਹਦੇ ਨਾਲ ਬੜਾ ਫਰਕ ਪੈਂਦਾ ਆ, ਜਵਾਬਦੇਹੀ ਬਹੁਤ ਵੱਧਦੀ ਹੈ, ਕਿਉਂਕਿ ਤੁਹਾਨੂੰ ਪਤਾ ਕਿ ਉਹੀ ਲੋਕਾਂ 'ਚ ਜਾ ਕੇ 5 ਸਾਲਾਂ ਬਾਅਦ ਤੁਹਾਨੂੰ ਵੋਟ ਲੈਣੀ ਪਊ।
ਅੱਛਾ, ਜੋ ਕਾਂਗਰਸ ਸਰਕਾਰ ਦੇ ਹੁਣ ਤੱਕ ਦੇ ਹਾਲਾਤ ਕੰਮਕਾਰ ਨੂੰ ਕਿਵੇਂ ਦੇਖਦੇ ਹੋ ਸ਼ਹਿਰੀ ਖੇਤਰ ਦੇ ਵਿੱਚ?
ਨਹੀਂ, ਬਹੁਤ ਹੀ ਮਾੜੇ ਹਾਲਾਤ ਰਹੇ ਆ। ਦੇਖੋ, ਸਾਡੇ Raikot ਸ਼ਹਿਰ ਦੀ ਗੱਲ ਕਰੀਏ ਤੇ 48 ਕਰੋੜ ਰੁਪਏ ਸੀਵਰੇਜ ਪਾਉਣ ਦਾ ਆਇਆ ਹੋਇਆ ਸੀ, ਜਿਹਦੇ ਵਿੱਚੋਂ 31 ਕਰੋੜ ਰੁਪਏ ਅਸੀਂ ਖਰਚ ਲਿਆ ਸੀ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ। 17 ਕਰੋੜ ਰੁਪਏ ਤੇ ਜਿਵੇਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸੀਵਰੇਜ ਦਾ ਵਾਪਸ ਲੈ ਗਏ। ਉਸ ਕਾਰਨ ਬਹੁਤ ਸਾਰੇ ਇਲਾਕਿਆਂ 'ਚ ਸੀਵਰੇਜ ਜਿਹੜੀ ਪੈ ਸਕਦੀ ਸੀ ਪਈ ਨਹੀਂ। ਐਸਟੀਪੀ ਦਾ ਕੰਮ ਵੀ ਬਹੁਤ ਹੌਲੇ ਚੱਲਿਆ। ਨਾਲ ਦੇ ਨਾਲ ਤਕਰੀਬਨ 2.5-3 ਕਰੋੜ ਰੁਪਏ ਗਲੀਆਂ, ਨਾਲੀਆਂ, ਪਾਰਕਾਂ ਦਾ ਜਿਹੜਾ ਪੈਸਾ ਸਾਡੀ ਨਗਰ ਕੌਂਸਲ ਦੇ ਖਾਤੇ 'ਚ ਪਿਆ ਸੀ ਮਾਰਚ 2022 'ਚ, ਉਹ ਵੀ ਇਸ ਸਰਕਾਰ ਨੇ ਵਾਪਸ ਮੋੜ ਲਿਆ। 20 ਕਰੋੜ ਰੁਪਏ Raikot ਸ਼ਹਿਰ ਦੇ ਵਿਕਾਸ ਕਾਰਜਾਂ ਦੇ ਮਾਰਚ 2022 'ਚ ਵਾਪਸ ਲੈ ਗਏ। ਹੁਣ ਜਨਵਰੀ 2026 ਹੋ ਗਈ ਹੈ, ਇੱਕ ਪੈਸਾ ਵਾਪਸ Raikot ਸ਼ਹਿਰ ਦੇ ਵਿਕਾਸ ਲਈ ਨਹੀਂ ਆਇਆ। ਤੇ ਮੈਂ ਤੇ ਕਹੂੰਗਾ ਕਿ ਇੱਕ ਬਹੁਤ ਹੀ ਮਾੜੀ ਸਰਕਾਰ ਰਹੀ ਹੈ ਜਿਹਨੇ 20 ਕਰੋੜ ਰੁਪਏ ਦਾ ਵਿਕਾਸ ਦਾ ਡਾਕਾ ਮਾਰਿਆ ਸਾਡੇ Raikot ਦੇ ਲੋਕਾਂ ਨੂੰ।
ਜਿਹੜੀ ਕਾਂਗਰਸ ਪਾਰਟੀ ਹੈ ਨਾ, ਨਗਰ ਕੌਂਸਲ ਚੋਣਾਂ ਨੂੰ ਕਿਸ ਮੁੱਦੇ ਦੇ ਆਧਾਰ ਤੇ ਲੜੂਗੀ?
ਨਹੀਂ, ਅਸੀਂ ਇਸ ਆਧਾਰ ਤੇ ਲੜਾਂਗੇ ਕਿ ਜਿਹੜੇ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ 2017 ਤੋਂ 22 ਤੱਕ, ਜਿਸ ਤਰੀਕੇ ਨਾਲ ਵੱਡੇ ਪੱਧਰ ਤੇ Raikot ਦੇ ਇਤਿਹਾਸਿਕ ਮੁੱਦੇ ਹੱਲ ਕੀਤੇ ਗਏ, ਚਾਹੇ ਸੀਵਰੇਜ ਦਾ ਸੀ, ਚਾਹੇ ਪਾਰਕਾਂ ਦਾ ਸੀ, ਗਲੀਆਂ ਨਾਲੀਆਂ ਦਾ ਸੀ, ਜਿਸ ਢੰਗ ਨਾਲ ਬਹੁਤ ਵੱਡੇ ਪੱਧਰ ਤੇ ਸ਼ਹਿਰ ਦਾ ਵਿਕਾਸ ਹੋਇਆ ਆ, ਉਹਨੂੰ ਲੋਕਾਂ ਦੇ ਮੂਹਰੇ ਲੈ ਕੇ ਇੱਕ ਵਾਰੀ ਫਿਰ ਉਹਨਾਂ ਤੋਂ ਬੇਨਤੀ ਕਰਾਂਗੇ ਕਿ ਆਉਣ ਵਾਲੇ ਸਮੇਂ 'ਚ ਸਾਨੂੰ ਮੌਕਾ ਦੇਣ।
ਹਾਂਜੀ ਸਾਈ, ਕੱਲ੍ਹ ਸਮਾਂ ਚਾਹੇ ਮੀਟਿੰਗ ਬੁਲਾਈ ਹੈ।
ਜੀ ਦੇਖੋ, ਇਹ ਹਾਲ ਹੀ ਵਿੱਚ punjab ਸਰਕਾਰ ਨੇ ਜਿਹੜੇ 2026 ਵਿੱਚ punjab ਦੇ ਸ਼ਹਿਰਾਂ ਦੇ ਚੋਣ ਹੋਣੇ ਆ, ਉਹਦੀ ਨਵੀਂ ਵਾਰਡਬੰਦੀ ਜਾਰੀ ਕੀਤੀ ਸੀ ਔਰ ਸਾਡੇ Raikot ਸ਼ਹਿਰ ਵਿੱਚ ਵੀ ਉਹ ਨਵੀਂ ਵਾਰਡਬੰਦੀ ਜਾਰੀ ਕਰਤੀ ਗਈ ਹੈ, ਜਿਹਦੇ ਹਿਸਾਬ ਨਾਲ ਸਾਡੇ ਆਉਣ ਵਾਲੇ ਅਪ੍ਰੈਲ ਮਈ 'ਚ ਚੋਣ ਹੋਣੇ ਹੈ। ਤੇ ਕਾਂਗਰਸ ਪਾਰਟੀ ਨੇ 2021 'ਚ ਇੱਕ ਇਤਿਹਾਸਿਕ ਜਿੱਤ ਹਾਸਲ ਕੀਤੀ ਸੀ ਕਿ ਜਿਹਦੇ ਵਿੱਚ 15 ਵਿੱਚੋਂ 15 ਕਾਉਂਸਲਰ ਸਾਹਿਬਾਨ ਕਾਂਗਰਸ ਪਾਰਟੀ ਦੇ ਬਣੇ ਸੀ ਤੇ 2026 'ਚ ਵੀ ਕਾਂਗਰਸ ਪਾਰਟੀ ਦੀ ਇੱਕ ਬਹੁਤ ਵਧੀਆ ਸੋਹਣੀ ਜਿੱਤ ਨੂੰ ਯਕੀਨੀ ਬਣਾਉਣ ਲਈ ਅੱਜ ਕਾਂਗਰਸ ਪਾਰਟੀ ਦੇ ਸਾਰੇ ਸ਼ਹਿਰ ਦੇ ਜਿਹੜੇ ਪ੍ਰਮੁੱਖ ਵਰਕਰ ਸਾਹਿਬਾਨ ਔਰ ਲੀਡਰ ਸਾਹਿਬਾਨ ਨੇ, ਉਹਨਾਂ ਨਾਲ ਮੀਟਿੰਗ ਕੀਤੀ ਗਈ ਹੈ ਔਰ ਫੈਸਲਾ ਲਿਆ ਗਿਆ ਹੈ ਕਿ ਹੁਣ ਫਿਰ 25 ਤਰੀਕ ਨੂੰ ਨਵੀਂ ਵਾਰਡਬੰਦੀ ਦੇ ਅਨੁਸਾਰ ਅਸੀਂ ਫਿਰ ਮੀਟਿੰਗ ਕਰਾਂਗੇ। ਔਰ ਹੁਣ ਇਹ ਜਿਹੜੀ ਮੀਟਿੰਗਾਂ ਦੀ ਲੜੀ ਹੈ, ਨਿਰੰਤਰ ਚੱਲਦੀ ਰਹੂਗੀ ਜਦ ਤੱਕ ਇਲੈਕਸ਼ਨ ਨਹੀਂ ਆ ਜਾਂਦੇ। ਜੋ ਵੀ ਜ਼ਰੂਰੀ ਤਿਆਰੀਆਂ ਨੇ ਔਰ ਅੱਗੇ ਜਾ ਕੇ ਜ਼ਮੀਨੀ ਪੱਧਰ ਤੇ ਵੀ ਜਾ ਕੇ ਲੋਕਾਂ ਨਾਲ ਸੰਪਰਕ ਜਿਹੜਾ ਬਣਾਉਣਾ ਹੈ, ਉਹ ਸਾਰੇ ਕੰਮ ਹੁਣ ਕਾਂਗਰਸ ਪਾਰਟੀ Raikot ਸ਼ਹਿਰ 'ਚ ਅੱਜ ਤੋਂ ਸ਼ੁਰੂ ਕਰ ਰਹੀ ਹੈ।
ਜਿਹੜੀ ਨਵੀਂ ਵਾਰਡਬੰਦੀ ਕੀਤੀ ਗਈ ਹੈ, ਇਹਦਾ ਕਿੰਨਾ ਕੁ ਇਫੈਕਟ ਦੇਖਦੇ ਹੋ ਔਰ 5 ਸਾਲਾਂ ਬਾਅਦ ਇਸ ਤਰ੍ਹਾਂ ਵਾਰਡਬੰਦੀ ਚੇਂਜ ਕਰਨਾ ਕੀ ਨੁਕਸਾਨ ਆ?
ਇਹ ਦੇਖੋ ਜੀ, ਵਾਰਡਬੰਦੀ ਤੇ ਜਿਹੜੀਆਂ ਸਰਕਾਰਾਂ ਹੁੰਦੀਆਂ, ਉਹ ਆਪਣੇ ਅਨੁਸਾਰ ਕਰ ਲੈਂਦੀਆਂ ਨੇ। ਹਾਲ ਹੀ ਵਿੱਚ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਚੋਣ ਹੋਏ ਆ, ਜਿਹਦੇ ਵਿੱਚ ਤਿੰਨਾਂ ਦੀ ਤਿੰਨਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਔਰ 17, 25 ਵਿੱਚੋਂ 17 ਬਲਾਕ ਸੰਮਤੀ ਮੈਂਬਰ ਕਾਂਗਰਸ ਪਾਰਟੀ ਦੇ ਜਿੱਤੇ ਆ। ਤੇ ਉੱਥੇ ਵੀ ਜਿਹੜੀ ਸਾਰੀ ਵਿਉਂਤਬੰਦੀ ਸੀ, ਉਹ ਸਰਕਾਰ ਨੇ ਆਪਣੇ ਅਨੁਸਾਰ ਹੀ ਕੀਤੀ ਸੀ। ਵੋਟਰ ਤੇ ਉਹੀ ਨੇ, ਵੋਟ ਤੇ ਮੁੱਦਿਆਂ ਦੇ ਆਧਾਰ ਤੇ ਪੈਣੀ ਹੈ, ਪਿਛਲੇ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਪੈਣੀ ਹੈ।
ਆਪਣੀ ਇਮਾਨਦਾਰੀ ਔਰ ਲੋਕਾਂ ਵਿੱਚ ਆਪਣਾ ਕਿੰਨਾ ਰਹਿੰਦੇ ਆ, ਉਹਦੇ ਆਧਾਰ ਤੇ ਪੈਣੀ ਹੈ। ਤੇ ਮੈਂ ਨਹੀਂ ਸਮਝਦਾ ਕੋਈ ਵਾਰਡਬੰਦੀ ਦਾ ਬਹੁਤ ਵੱਡਾ ਅਸਰ ਪੈਂਦਾ ਆ। ਔਰ ਨਾਲ ਦੇ ਨਾਲ ਹੀ ਜਿਹੜੀ ਹਰ ਸਮੇਂ ਵਾਰਡਬੰਦੀ ਬਦਲਦੀ ਹੈ, ਮੈਂ ਸਮਝਦਾ ਕਿ ਉਹਦੇ ਨਾਲ ਇਹ ਜ਼ਰੂਰ ਫਰਕ ਪੈ ਜਾਂਦਾ ਆ ਕਿ ਇੱਕ ਜਿਹੜੀ ਜਵਾਬਦੇਹੀ ਹੈ ਉਹ ਘਟ ਜਾਂਦੀ ਹੈ, ਕਿਉਂਕਿ ਜਿਹੜੇ ਲੋਕ ਕਿਤੋਂ ਜਿੱਤਦੇ ਆ, ਅਗਲੀ ਵਾਰੀ ਉਹ ਉੱਥੋਂ ਇਲੈਕਸ਼ਨ ਨਹੀਂ ਲੜ ਸਕਦੇ। ਅਗਰ ਉਹ ਨਿਰੰਤਰ ਰਹੇ, ਜਿਵੇਂ ਐਮਐਲਏ ਐਮਪੀ ਦੇ ਹਲਕੇ ਨਿਰੰਤਰ ਰਹਿੰਦੇ ਆ, ਤੇ ਉਹਦੇ ਨਾਲ ਬੜਾ ਫਰਕ ਪੈਂਦਾ ਆ, ਜਵਾਬਦੇਹੀ ਬਹੁਤ ਵੱਧਦੀ ਹੈ, ਕਿਉਂਕਿ ਤੁਹਾਨੂੰ ਪਤਾ ਕਿ ਉਹੀ ਲੋਕਾਂ 'ਚ ਜਾ ਕੇ 5 ਸਾਲਾਂ ਬਾਅਦ ਤੁਹਾਨੂੰ ਵੋਟ ਲੈਣੀ ਪਊ।
ਅੱਛਾ, ਜੋ ਕਾਂਗਰਸ ਸਰਕਾਰ ਦੇ ਹੁਣ ਤੱਕ ਦੇ ਹਾਲਾਤ ਕੰਮਕਾਰ ਨੂੰ ਕਿਵੇਂ ਦੇਖਦੇ ਹੋ ਸ਼ਹਿਰੀ ਖੇਤਰ ਦੇ ਵਿੱਚ?
ਨਹੀਂ, ਬਹੁਤ ਹੀ ਮਾੜੇ ਹਾਲਾਤ ਰਹੇ ਆ। ਦੇਖੋ, ਸਾਡੇ Raikot ਸ਼ਹਿਰ ਦੀ ਗੱਲ ਕਰੀਏ ਤੇ 48 ਕਰੋੜ ਰੁਪਏ ਸੀਵਰੇਜ ਪਾਉਣ ਦਾ ਆਇਆ ਹੋਇਆ ਸੀ, ਜਿਹਦੇ ਵਿੱਚੋਂ 31 ਕਰੋੜ ਰੁਪਏ ਅਸੀਂ ਖਰਚ ਲਿਆ ਸੀ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ। 17 ਕਰੋੜ ਰੁਪਏ ਤੇ ਜਿਵੇਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸੀਵਰੇਜ ਦਾ ਵਾਪਸ ਲੈ ਗਏ। ਉਸ ਕਾਰਨ ਬਹੁਤ ਸਾਰੇ ਇਲਾਕਿਆਂ 'ਚ ਸੀਵਰੇਜ ਜਿਹੜੀ ਪੈ ਸਕਦੀ ਸੀ, ਪਈ ਨਹੀਂ। ਐਸਟੀਪੀ ਦਾ ਕੰਮ ਵੀ ਬਹੁਤ ਹੌਲੇ ਚੱਲਿਆ। ਨਾਲ ਦੇ ਨਾਲ ਤਕਰੀਬਨ 2.5-3 ਕਰੋੜ ਰੁਪਏ ਗਲੀਆਂ, ਨਾਲੀਆਂ, ਪਾਰਕਾਂ ਦਾ ਜਿਹੜਾ ਪੈਸਾ ਸਾਡੀ ਨਗਰ ਕੌਂਸਲ ਦੇ ਖਾਤੇ 'ਚ ਪਿਆ ਸੀ ਮਾਰਚ 2022 'ਚ, ਉਹ ਵੀ ਇਸ ਸਰਕਾਰ ਨੇ ਵਾਪਸ ਮੋੜ ਲਿਆ। 20 ਕਰੋੜ ਰੁਪਏ Raikot ਸ਼ਹਿਰ ਦੇ ਵਿਕਾਸ ਕਾਰਜਾਂ ਦੇ ਮਾਰਚ 2022 'ਚ ਵਾਪਸ ਲੈ ਗਏ। ਹੁਣ ਜਨਵਰੀ 2026 ਹੋ ਗਈ ਹੈ, ਇੱਕ ਪੈਸਾ ਵਾਪਸ Raikot ਸ਼ਹਿਰ ਦੇ ਵਿਕਾਸ ਲਈ ਨਹੀਂ ਆਇਆ। ਤੇ ਮੈਂ ਤੇ ਕਹੂੰਗਾ ਕਿ ਇੱਕ ਬਹੁਤ ਹੀ ਮਾੜੀ ਸਰਕਾਰ ਰਹੀ ਹੈ ਜਿਹਨੇ 20 ਕਰੋੜ ਰੁਪਏ ਦਾ ਵਿਕਾਸ ਦਾ ਡਾਕਾ ਮਾਰਿਆ ਸਾਡੇ Raikot ਦੇ ਲੋਕਾਂ ਨੂੰ।
ਜਿਹੜੀ ਕਾਂਗਰਸ ਪਾਰਟੀ ਹੈ ਨਾ, ਨਗਰ ਕੌਂਸਲ ਚੋਣਾਂ ਨੂੰ ਕਿਸ ਮੁੱਦੇ ਦੇ ਆਧਾਰ ਤੇ ਲੜੂਗੀ?
ਨਹੀਂ, ਅਸੀਂ ਇਸ ਆਧਾਰ ਤੇ ਲੜਾਂਗੇ ਕਿ ਜਿਹੜੇ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ 2017 ਤੋਂ 22 ਤੱਕ, ਜਿਸ ਤਰੀਕੇ ਨਾਲ ਵੱਡੇ ਪੱਧਰ ਤੇ Raikot ਦੇ ਇਤਿਹਾਸਿਕ ਮੁੱਦੇ ਹੱਲ ਕੀਤੇ ਗਏ, ਚਾਹੇ ਸੀਵਰੇਜ ਦਾ ਸੀ, ਚਾਹੇ ਪਾਰਕਾਂ ਦਾ ਸੀ, ਗਲੀਆਂ ਨਾਲੀਆਂ ਦਾ ਸੀ, ਜਿਸ ਢੰਗ ਨਾਲ ਬਹੁਤ ਵੱਡੇ ਪੱਧਰ ਤੇ ਸ਼ਹਿਰ ਦਾ ਵਿਕਾਸ ਹੋਇਆ ਆ, ਉਹਨੂੰ ਲੋਕਾਂ ਦੇ ਮੂਹਰੇ ਲੈ ਕੇ ਇੱਕ ਵਾਰੀ ਫਿਰ ਉਹਨਾਂ ਤੋਂ ਬੇਨਤੀ ਕਰਾਂਗੇ ਕਿ ਆਉਣ ਵਾਲੇ ਸਮੇਂ 'ਚ ਸਾਨੂੰ ਮੌਕਾ ਦੇਣ।